ਭਿੰਡਰਾਂਵਾਲੇ ਸੰਤਾਂ ਦੇ ਆਖਰੀ 6ਦਿਨ ਕਿਤਾਬ ਵਿੱਚੋਂ ਭਾਗ ਦੂਜਾ। ਇਸ ਵਿੱਚ ਲੇਖਕ ਦੱਸਦਾ ਹੈ ਕਿ ਕੰਪਲੈਕਸ ਵਿੱਚੋਂ ਬਾਹਰ ਨਿਕਲਣਾ ਨਾ ਹੀ ਕੋਈ ਚਤੁਰਾਈ ਸੀ ਤੇ ਨਾ ਹੀ ਦਲੇਰੀ, ਇਹ ਤਾਂ ਇੱਕ ਰੱਬੀ ਕੌਤਕ ਸੀ ਜੋ ਮੈਨੂੰ ਉਸ ਸਮੇਂ ਕੰਪਲੈਕਸ ਵਿੱਚ ਘਿਰੀਆਂ ਹੋਈਆਂ ਬੀਬੀਆਂ ਦੀ ਇੱਜ਼ਤ ਨੂੰ ਫੌਜੀਆਂ ਹੱਥੋਂ ਬਚਾਉਣ ਦਾ ਇੱਕ ਵਸੀਲਾ ਬਣਾ ਕੇ ਆਪਣੀ ਉਂਗਲੇ ਲਾ ਉੱਥੋਂ ਬਾਹਰ ਕੱਢ ਕੇ ਲਿਆਇਆ ਸੀ। ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਦੇ ਪਿਛਲੇ ਪਾਸੇ ਸਮੁੱਚੇ ਕੰਪਲੈਕਸ ਦੇ ਪੂਰਬ ਵੱਲ ਨੂੰ ਪੈਂਦੀ ਬਾਗ਼ ਵਾਲੀ ਗਲੀ ਦੇ ਇੱਕ ਸਿੱਖ ਪਰਿਵਾਰ ਦੀ ਪਨਾਹ ਵਿੱਚ ਬੀਬੀਆਂ ਨੂੰ ਬਿਠਾਉਣ ਤੋਂ ਕੁਝ ਸਮਾਂ ਬਾਅਦ ਜਦ ਮੈਂ ਉਸੇ ਘਰ ਦੀ ਤੀਸਰੀ ਮੰਜ਼ਿਲ ਉੱਪਰ ਪੈਂਦੇ ਇੱਕ ਨਿੱਕੇ ਜਿਹੇ ਚੁਬਾਰੇ 'ਚੋਂ ਦਰਬਾਰ ਸਾਹਿਬ ਕੰਪਲੈਕਸ ਵੱਲ ਤੱਕਿਆ ਤਾਂ ਉਸ ਸਮੇਂ ਗੁਰੂ ਰਾਮਦਾਸ ਸਰਾਂ, ਗੁਰੂ ਰਾਮਦਾਸ ਲੰਗਰ, ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਦੀਆਂ ਛੱਤਾਂ ਉੱਪਰ ਚਾਰ-ਚੁਫੇਰੇ ਮਸ਼ੀਨ ਗੰਨਾਂ, ਕਾਰਬਾਈਨਾਂ ਤਾਣੀ, ਸਟੇਨ ਗੰਨਾਂ ਸੰਭਾਲੀ ਅਤੇ ਹੋਰ ਅਸਲੇ ਬਾਰੂਦ ਨਾਲ ਲੈਸ ਫੌਜ ਹੀ ਫੌਜ ਦਿਸ ਰਹੀ ਸੀ। ਐਸੀ ਸਥਿਤੀ ਵਿੱਚ ਜਿਸ ਸਮੇਂ ਮੈਂ ਬੀਬੀਆਂ ਨੂੰ ਆਪਣੇ ਘਰ ਵਿੱਚ ਪਨਾਹ ਦੇਣ ਵਾਲੇ ਪਰਿਵਾਰ ਦੇ ਸਿੱਖ ਨੌਜਵਾਨਾਂ, ਬਜ਼ੁਰਗਾਂ ਤੇ ਮਾਈਆਂ ਬੀਬੀਆਂ ਵੱਲੋਂ ਦਿੱਤੀ ਗਈ ਸਲਾਹ ਤੇ ਸਹਿਯੋਗ ਦੇ ਨਤੀਜੇ ਵਜੋਂ ਕੰਧਾਂ ਕੋਠਿਆਂ ਦੀ ਆੜ ਮੱਲਦਾ ਤੇ ਛੱਤਾਂ ਬਨੇਰੇ ਪੁਲਾਂਘਦਾ ਤੇ ਟੱਪਦਾ ਹੋਇਆ ਚੌਂਕ ਪ੍ਰਾਗਦਾਸ ਵੱਲ ਨੂੰ ਨਿਕਲਦੀ ਇੱਕ ਲੰਮੀ ਗਲੀ ਨੂੰ ਸੇਧ ਮੱਲੀ ਜਾ ਰਿਹਾ ਸੀ ਤਾਂ ਉਸ ਸਮੇਂ ਸ਼ਹਿਰ ਅੰਦਰ ਪਿਛਲੇ ਚਹੁੰ ਦਿਨਾਂ ਤੋਂ ਲੱਗੇ ਹੋਏ ਕਰਫਿਊ ਵਿੱਚ 3 ਵਜੇ ਸ਼ਾਮ ਤੋਂ ਲੈ ਕੇ 5 ਵਜੇ ਸ਼ਾਮ ਤੱਕ 2 ਘੰਟੇ ਲਈ ਢਿੱਲ ਦੇਣ ਦਾ ਸਰਕਾਰੀ ਤੌਰ 'ਤੇ ਐਲਾਨ ਹੋ ਚੁੱਕਾ ਸੀ। ਜਦ ਮੈਂ ਗਲੀ ਦੇ ਲੋਕਾਂ ਵਿੱਚ ਰਲ ਜਾਣ ਉਪਰੰਤ ਉਹਨਾਂ ਦੀ ਹੀ ਭੀੜ ਵਿੱਚ ਗੁਆਚ ਕੇ ਚੌਂਕ ਪ੍ਰਾਗਦਾਸ ਦੇ ਨਜ਼ਦੀਕ ਜਾ ਨਿਕਲਿਆ ਤਾਂ ਉਸ ਸਮੇਂ ਚੌਂਕ ਵੱਲ ਪੈਂਦੇ ਸਭ ਗਲੀ-ਬਜ਼ਾਰਾਂ 'ਚ ਲੋਕਾਂ ਦਾ ਹੜ੍ਹ ਵੱਖ-ਵੱਖ ਲਹਿਰਾਂ ਨੂੰ ਉਛਾਲਦਿਆਂ ਤੇ ਵਹਿਣ ਦੇ ਰੂਪ ਵਿੱਚ ਇਸ ਤਰ੍ਹਾਂ ਉਮੜਦਾ ਤੁਰਿਆ ਜਾ ਰਿਹਾ ਸੀ, ਜਿਵੇਂ ਕਿਸੇ ਝੀਲ ਜਾਂ ਦਰਿਆ ਦੇ ਬੰਨ੍ਹ ਨੂੰ ਅਚਨਚੇਤ ਰੂਪ ਵਿੱਚ ਕਿਸੇ ਜ਼ਬਰਦਸਤ ਭੂਚਾਲੀ ਝਟਕੇ ਨਾਲ ਥਾਂ-ਥਾਂ ਤੋਂ ਦਰਾੜਾਂ ਆ ਗਈਆਂ ਹੋਣ। ਇੱਕ ਪਾਸੇ ਵੱਲ ਦੇ ਗਲੀ-ਮੁਹੱਲਿਆਂ ਤੇ ਬਜ਼ਾਰਾਂ ਵੱਲੋਂ ਲਹਿਰ ਦਰ ਲਹਿਰ ਰੂਪ ਵਿੱਚ ਦਰਬਾਰ ਸਾਹਿਬ ਨੂੰ ਅੱਗੇ ਵਧ ਰਹੀ ਭੀੜ ਦੇ ਵਹਿਣ ਵਿੱਚ ਜੋ ਇੱਕ ਖਾਸ ਗੱਲ ਵੇਖਣ ਵਿੱਚ ਆ ਰਹੀ ਸੀ ਕਿ ਉਹ ਇਹ ਸੀ, ਉਸ ਵਿੱਚ ਸਿੱਖ ਹੀ ਸਿੱਖ ਨਜ਼ਰ ਆ ਰਹੇ ਸਨ ਤੇ ਉਹ ਵੀ ਹੱਦ ਦਰਜੇ ਤੱਕ ਗ਼ਮ ਵਿੱਚ ਡੁੱਬੇ ਤੇ ਚੁੱਪ ਵਿੱਚ ਗੁਆਚੇ ਹੋਏ ਤੇ ਅੱਖਾਂ ਵਿੱਚ ਕਿਸੇ ਡਾਢੇ ਗੁੱਸੇ ਤੇ ਰੋਹ ਦੀ ਲਾਲੀ ਦੇ ਦਰਦ ਵਿੰਨ੍ਹੇ ਖਾਮੋਸ਼ ਅੱਥਰੂਆਂ ਦਾ ਦਰਿਆ ਸਾਂਭੀ ਜਾਂਦੇ ਹੋਏ। ਜਦੋਂ ਕਿ ਗਲੀ ਬਾਜ਼ਾਰਾਂ ਦੇ ਮੋੜਾਂ ਤੇ ਚੌਕਾਂ ਮੁਹੱਲਿਆਂ ਵਿੱਚ ਥਾਂ-ਥਾਂ ਉੱਪਰ ਜਮਘਟੇ ਦੇ ਰੂਪ ਵਿੱਚ ਜੰਮੇ ਤੇ ਡਟੇ ਹੋਏ ਹਿੰਦੂਆਂ ਦੇ ਟੋਲੇ ਕਿਸੇ ਡਾਢੀ ਖੁਸ਼ੀ ਤੇ ਖੇੜੇ ਵਿੱਚ ਟਹਿਕਦੇ ਹੋਏ ਨਜ਼ਰੀਂ ਆ ਰਹੇ ਸਨ ਅਤੇ ਉਹ ਇੱਕ ਦੂਸਰੇ ਨਾਲ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਉੱਪਰ ਹੋਏ ਫੌਜੀ ਹਮਲੇ ਦੌਰਾਨ ਮੱਚੀ ਤਬਾਹੀ ਤੇ ਸਿੱਖਾਂ ਦੀ ਹੋਈ ਕਤਲੇਆਮ ਉੱਪਰ ਕੱਛਾਂ ਵਜਾਉਂਦੇ ਤੇ ਖੁਸ਼ੀ ਮਨਾਉਂਦੇ ਹੋਏ ਦਿਸ ਰਹੇ ਸਨ। ਅੰਮ੍ਰਿਤਸਰ ਸ਼ਹਿਰ ਅੰਦਰ ਲਗਾਏ ਕਰਫਿਊ ਵਿੱਚ 2 ਘੰਟੇ ਦੀ ਦਿੱਤੀ ਗਈ ਢਿੱਲ ਦੇ ਬਾਵਜੂਦ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ ਫੌਜੀ ਐਕਸ਼ਨ ਵੀ ਭਿਆਨਕ ਰੂਪ ਵਿੱਚ ਜਾਰੀ ਸੀ ਅਤੇ ਕੰਪਲੈਕਸ ਦੇ ਸਮੁੱਚੇ ਆਲੇ-ਦੁਆਲੇ ਵਿੱਚ ਫੌਜ ਤੇ ਦਹਿਸ਼ਤ ਦਾ ਵਿਖਾਵਾ ਕਰਨ ਪੱਖੋਂ ਇੰਤਹਾ ਕਰ ਰਹੀ ਸੀ ਅਤੇ ਥਾਂ-ਥਾਂ ਉੱਪਰ ਬੜਾ ਹੀ ਸਖ਼ਤ ਤੇ ਦਹਿਸ਼ਤਨਾਕ ਘੇਰਾ ਪਾਇਆ ਹੋਇਆ ਸੀ। ਐਸੀ ਹਾਲਤ ਵਿੱਚ ਜਿਸ ਪਾਸੇ ਵੱਲ ਵੀ ਨਜ਼ਰ ਜਾਂਦੀ ਸੀ, ਉੱਧਰ ਹੀ ਹਥਿਆਰਬੰਦ ਫੌਜੀ ਸਿੱਖਾਂ ਉੱਪਰ ਕਹਿਰ ਭਰੇ ਗੁੱਸੇ ਦਾ ਪ੍ਰਗਟਾਵਾ ਕਰਦੇ ਹੋਏ ਦਿਸ ਰਹੇ ਸਨ, ਜਦੋਂ ਕਿ ਚੁੱਪ ਦੇ ਡੂੰਘੇ ਸਾਗਰ ਵਿੱਚ ਲੱਥੇ ਉਤਰੇ ਹੋਏ ਸਿੱਖਾਂ ਦਾ ਹੜ੍ਹ ਸਭ ਪਾਸਿਆਂ ਵੱਲੋਂ ਬੇਧਿਆਨ ਹੋ ਕੇ ਦਰਬਾਰ ਸਾਹਿਬ ਵੱਲ ਨੂੰ ਰੁਖ ਕਰ ਤੁਰਿਆ ਜਾ ਰਿਹਾ ਸੀ। ਪਰ ਸਿੱਖਾਂ ਦੀ ਇਸ ਸੰਘਣੀ ਭੀੜ ਦੀਆਂ ਲਹਿਰਾਂ ਜਦੋਂ ਹੀ ਦਰਬਾਰ ਸਾਹਿਬ ਕੰਪਲੈਕਸ ਵੱਲ ਅੱਗੇ ਵਧਦੀਆਂ ਤਾਂ ਉਹਨਾਂ ਨੂੰ ਅੱਗੋਂ ਹਿੰਦੂ ਫੌਜੀਆਂ ਦੇ ਅਤਿ ਕਠੋਰ ਤੇ ਅਣਮਨੁੱਖੀ ਵਤੀਰੇ ਅਤੇ ਹੱਦ ਦਰਜੇ ਦੀਆਂ ਗਾਲ੍ਹਾਂ ਅਤੇ ਸਿੱਖ ਗੁਰੂ ਸਾਹਿਬਾਨ ਦੀ ਸ਼ਾਨ ਦੇ ਖ਼ਿਲਾਫ਼ ਬੋਲ ਕੁਬੋਲ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਾਤ ਵਿਰੁੱਧ ਘਟੀਆ ਤੋਂ ਘਟੀਆ ਗੱਲਾਂ, ਖਾਲਸਾ ਪੰਥ ਦੀ ਦਸਤਾਰ ਅਤੇ ਸ੍ਰੀ ਸਾਹਿਬ ਤੇ ਖਾਲਸਾਈ ਸਰੂਪ ਦੀ ਆਨ ਸ਼ਾਨ ਦੇ ਸਬੰਧ ਵਿੱਚ ਗੰਦੇ ਤੋਂ ਗੰਦੇ ਲਫ਼ਜ਼ਾਂ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕਰਫਿਊ ਖੋਲ੍ਹਣ ਦੇ ਨਾਲ ਹੀ ਜਦ ਮੈਂ ਚੌਂਕ ਪ੍ਰਾਗਦਾਸ ਦੇ ਬਾਜ਼ਾਰ ਵਿੱਚ ਕਦਮ ਰੱਖਿਆ ਤਾਂ ਉਸ ਸਮੇਂ ਸਿੱਖ ਭੀੜ ਦੇ ਵਹਿੰਦੇ ਹੋਏ ਦਰਿਆ ਤੋਂ ਇਲਾਵਾ ਜਿਸ ਦ੍ਰਿਸ਼ ਨੇ ਮੇਰਾ ਧਿਆਨ ਆਪਣੇ ਵੱਲ ਖਿੱਚਿਆ, ਉਹ ਦੋ ਸਿੱਖ ਗੱਭਰੂਆਂ ਦੀਆਂ ਲਾਸ਼ਾਂ ਸਨ, ਜੋ ਬਾਜ਼ਾਰ ਦੇ ਇੱਕ ਪਾਸੇ ਜਿਹੇ ਕਰਕੇ ਧਰਤੀ ਉੱਪਰ ਚੌਫਾਲ ਪਈਆਂ ਹੋਈਆਂ ਸਨ। ਇਹਨਾਂ ਦੋਹਾਂ ਲਾਸ਼ਾਂ 'ਚੋਂ ਇੱਕ ਲਾਸ਼ ਅੰਮ੍ਰਿਤਧਾਰੀ ਸਿੰਘ ਦੀ ਸੀ ਅਤੇ ਉਸਦੇ ਗਾਤਰੇ ਪਈ ਹੋਈ ਸ੍ਰੀ ਸਾਹਿਬ ਉਸਦੀ ਧੰਨ ਦੁਆਲਿਓਂ ਪਿਛਾਂਹ ਵੱਲ ਨੂੰ ਪਲਮ ਕੇ ਗੰਦੀ ਨਾਲੀ ਵਿੱਚ ਪਈ ਹੋਈ ਸੀ ਤੇ ਉਸਦੇ ਸੋਹਣੇ ਸੁਨਹਿਰੀ ਕੱਕੇ ਕੇਸ ਉਸਦੇ ਤਾਂਬੇ ਵਾਂਗ ਭਖਦੇ ਜਵਾਨ ਚਿਹਰੇ ਉੱਤੋਂ ਦੀ ਮੋੜਾਂ ਖਾ ਕੇ ਖਿਲਾਰਵੇਂ ਜਿਹੇ ਰੂਪ ਵਿੱਚ ਉਸੇ ਹੀ ਨਾਲੀ ਦੇ ਖਲੋਤੇ ਹੋਏ ਗੰਦੇ ਪਾਣੀ ਵਿੱਚ ਝਾਲਰ ਵਾਂਗ ਤਰ ਰਹੇ ਸਨ। ਇਸ ਤਰ੍ਹਾਂ ਦੂਸਰੇ ਸਿੰਘ ਦੀ ਲਾਸ਼, ਜੋ ਆਪਣੇ ਹੀ ਤਾਜ਼ੇ ਡੁੱਲ੍ਹੇ ਹੋਏ ਖੂਨ ਨਾਲ ਲੱਥ-ਪੱਥ ਪਈ ਹੋਈ ਸੀ, ਬਾਜ਼ਾਰ ਦੇ ਇੱਕ ਪਾਸੇ ਜਿਹੇ ਕਰਕੇ ਧਰਤੀ 'ਤੇ ਵਿਛੀ ਹੋਈ ਸੀ ਅਤੇ ਉਸਦੇ ਨਜ਼ਦੀਕ ਹੀ ਸਿਰ ਵਾਲੇ ਪਾਸੇ ਦੋ ਹਿੰਦੂ ਫੌਜੀ ਆਪਣੇ ਆਟੋਮੈਟਿਕ ਹਥਿਆਰਾਂ ਦੇ ਬਲ-ਬੂਤੇ ਇਸ ਤਰ੍ਹਾਂ ਤਣੇ ਅਰਥਾਤ ਆਕੜੇ ਹੋਏ ਖਲੋਤੇ ਸਨ, ਜਿਵੇਂ ਉਹ ਕਿਸੇ ਹੋਰ ਸ਼ਿਕਾਰ ਉੱਪਰ ਝਪਟਣ ਦੇ ਇਰਾਦੇ ਨਾਲ ਪੈਂਤੜਾ ਮੱਲ ਰਹੇ ਹੋਣ। ਫੌਜੀਆਂ ਦਾ ਵਤੀਰਾ ਹੱਦ ਦਰਜੇ ਤੱਕ ਦਾ ਕਰੂਰ ਹੋਣ ਕਰਕੇ ਭੈਭੀਤ ਕਰਨ ਵਾਲਾ ਸੀ। ਉਹਨਾਂ ਦੀਆਂ ਨਜ਼ਰਾਂ ਵਿੱਚ ਜਿੱਥੇ ਅੱਤ ਦਾ ਕਹਿਰ ਮਚਲ ਰਿਹਾ ਸੀ, ਉੱਥੇ ਹਰ ਸਿੱਖ ਪ੍ਰਤੀ ਨਫ਼ਰਤ ਤੇ ਗੁੱਸੇ ਦੀ ਜੁਆਲਾ ਬਲਦੀ-ਭਖਦੀ ਹੋਈ ਸਾਫ਼ ਦਿਖਾਈ ਦੇ ਰਹੀ ਸੀ। ਫੌਜੀ ਸਿੱਖਾਂ ਦੀ ਭੀੜ ਵੱਲ ਵੇਖ-ਵੇਖ ਕੇ ਗ਼ਜ਼ਬਨਾਕ ਹੱਦ ਤੱਕ ਦੇ ਗੁੱਸੇ ਨਾਲ ਆਪਣੇ ਪੈਰ ਵਾਰ-ਵਾਰ ਧਰਤੀ ਉੱਪਰ ਪਟਕ ਰਹੇ ਸਨ ਅਤੇ ਨਫ਼ਰਤ ਨਾਲ ਭੌਂਵਾਂ ਤਾਣ-ਤਾਣ ਤੇ ਕਚੀਚੀਆਂ ਵੱਟ ਰਹੇ ਸਨ। ਉਹ ਫੌਜੀ ਕਦੀ-ਕਦੀ ਆਪਣੇ ਫੌਜੀ ਬੂਟਾਂ ਤੇ ਸਵੈ-ਚਾਲਕ ਹਥਿਆਰਾਂ ਦੀ ਮਾਰ ਹੇਠ ਵਿਛੀਆਂ ਹੋਈਆਂ ਲਾਸ਼ਾਂ ਉੱਪਰ ਥੁੱਕ ਦਿੰਦੇ ਸਨ ਤੇ ਜਦੋਂ ਹੀ ਕੋਈ ਸਿੱਖ ਉੱਥੇ ਪਈਆਂ ਹੋਈਆਂ ਲਾਸ਼ਾਂ ਵੱਲ ਜ਼ਰਾ ਕੁ ਵੀ ਟਿਕਾਵੀਆਂ ਨਜ਼ਰਾਂ ਨਾਲ ਵੇਖਦਾ ਤਾਂ ਉਹ ਫੌਜੀਆਂ ਦੇ ਗੁੱਸੇ ਦਾ ਪਾਰਾ ਪੈਰ 'ਤੇ
ਹੀ ਸਿਖਰ ਤੱਕ ਪੁੱਜ ਜਾਂਦਾ ਤੇ ਉਹ ਮਾਵਾਂ ਭੈਣਾਂ ਦੀਆਂ ਗਾਲ੍ਹਾਂ ਕੱਢਦੇ। ਧੰਨਵਾਦ।